ਸਵਰਗ ਦੇ ਵਿੱਚ ਰਹਿਣ ਵਾਲੇ ਪਿਆਰੇ ਪ੍ਰਭੂ, ਤੁਹਾਡੇ ਵਚਨ 'ਚ ਲਿਖਿਆ ਕਿ ਤੁਸੀਂ ਜਿਸ ਦੇਸ਼ ਵਿੱਚ ਰਹਿੰਦੇ ਹੋ, ਉਸ ਦੇਸ਼ ਦਾ ਅਤੇ ਜਿੰਨੇ ਵੀ ਹੋਰ ਉੱਚੇ ਅਧਿਕਾਰੀ ਨੇ, ਛੋਟਾ ਅਧਿਕਾਰੀ ਤੋਂ ਲੈ ਕੇ ਵੱਡੇ ਅਧਿਕਾਰੀ ਤੱਕ, ਸਭ ਅਸੀਂ ਤੁਹਾਡੇ ਲਹੂ ਦੇ ਨਾਲ ਢੱਕ ਦਿੰਦੇ ਹਾਂ। ਅਤੇ ਲਿਖਿਆ ਜਿਵੇਂ ਤੁਹਾਡੇ ਵਚਨ 'ਚ ਤੁਹਾਡਾ ਦਾਸ ਸੰਤ ਪੌਲੁਸ ਤਿਮੋਥਿਉਸ ਦੇ ਖਤ 'ਚ ਲਿਖਦਾ ਕਿ ਤੁਸੀਂ ਆਪਣੇ ਪ੍ਰਧਾਨ ਮੰਤਰੀਆਂ ਲਈ ਪ੍ਰਾਰਥਨਾ ਕਰੋ, ਤਾਂ ਜੋ ਉਹਨਾਂ ਨੂੰ ਖੁਦਾ ਬੁੱਧ ਬਖਸ਼ੇ, ਤਾਂ ਜੋ ਅਸੀਂ ਆਪਣੇ ਦੇਸ਼ ਵਿੱਚ ਸ਼ਾਂਤੀ ਨਾਲ ਰਹਿ ਸਕੀਏ। ਪਵਿੱਤਰ ਆਤਮਾ, ਅਸੀਂ ਆਪਣੇ ਦੇਸ਼ ਲਈ ਸ਼ਾਂਤੀ ਮੰਗਦੇ ਹਾਂ ਤੇ ਇਹ ਝੰਡਾ ਆਜ਼ਾਦੀ ਦਾ ਝੰਡਾ ਹੈ ਅਤੇ ਸਭ ਤੁਹਾਡੇ ਨਾਮ 'ਚ ਆਜ਼ਾਦੀ ਨੂੰ ਪਾਉਣ, ਕਿਉਂਕਿ ਲਿਖਿਆ ਕੁਰਿੰਥੀਆਂ, ਜੇ ਕੋਈ ਮਸੀਹ 'ਚ ਆ ਤਾਂ ਨਵੀਂ ਸ੍ਰਿਸ਼ਟ ਹੈ, ਔਰ ਜਿੱਥੇ ਕਿਤੇ ਮਸੀਹ ਦਾ ਆਤਮਾ ਹੈ, ਉੱਥੇ ਹੀ ਆਜ਼ਾਦੀ ਹੈ। ਤੇ ਸਾਨੂੰ ਮਸੀਹ ਨੇ ਆਜ਼ਾਦੀ ਲਈ ਆਜ਼ਾਦ ਕੀਤਾ ਹੈ। ਸਾਡਾ ਦੇਸ਼ ਆਜ਼ਾਦ ਆ ਔਰ ਸਾਡੇ ਮਸੀਹ ਨੇ ਸਾਨੂੰ ਆਜ਼ਾਦ ਕੀਤਾ। ਹਰ ਇੱਕ ਇੰਡੀਆ ਦਾ ਜੋ ਨਾਗਰਿਕ ਹੈ, ਪਿਤਾ ਪਵਿੱਤਰ ਆਤਮਾ ਮੈਂਬਰ ਹੋ, ਉਹ ਆਜ਼ਾਦ ਹੈ ਤੁਹਾਡੇ ਪਵਿੱਤਰ ਨਾਮ 'ਚ। ਅਸੀਂ ਸਾਰੇ ਸਾਥੀ ਮਿਲ ਕੇ, ਤੁਹਾਡੀ ਦਾਸੀ ਨਾਲ ਮਿਲ ਕੇ, ਦਾਸਾਂ ਨਾਲ ਮਿਲ ਕੇ, ਆਪਣੀ ਪੂਰੀ ਟੀਮ, ਆਪਣੀ ਕਲੀਸਿਆ ਨਾਲ ਮਿਲ ਕੇ ਇਹ ਝੰਡੇ ਨੂੰ ਚੜਾਉਂਦੇ ਯੀਸ਼ੂ ਮਸੀਹ ਨਾਮ ਵਿੱਚ। ਹਾਲੇਲੂਇਆ। ਅਤੇ 1930 ਦੇ ਵਿੱਚ ਜਦ ਇਹ ਝੰਡਾ ਲਹਿਰਾਇਆ ਗਿਆ ਰਾਵੀ ਦੇ ਕਿਨਾਰੇ, ਪਤਾ ਨਾ ਰਾਵੀ ਦਰਿਆ ਦਾ, ਜਿਹੜੀ ਅੱਧੀ ਪਾਕਿਸਤਾਨ 'ਚ ਤੇ ਅੱਧੀ ਇੰਡੀਆ 'ਚ ਹੈ, ਉਹਦੇ ਕਿਨਾਰੇ ਪਹਿਲੀ ਵਾਰੀ ਤਿਰੰਗਾ ਲਹਿਰਾਇਆ ਗਿਆ। ਤੁਹਾਨੂੰ ਇਹਦੇ ਬਾਰੇ ਨੌਲੇਜ ਬਹੁਤ ਜ਼ਰੂਰੀ ਹੋਣੀ ਚਾਹੀਦੀ। ਸਭ ਬੋਲੋ ਹਾਲੇਲੂਇਆ। ਉਸ ਤੋਂ ਬਾਅਦ 1947 ਵਿੱਚ ਸਾਡਾ ਦੇਸ਼ ਕੀ ਹੋਇਆ? ਆਜ਼ਾਦ ਹੋਇਆ। ਕਦੋਂ ਹੋਇਆ? 1947 ਦੇ ਵਿੱਚ। ਔਰ 1949 ਦੇ ਵਿੱਚ ਜੋ ਸਾਡੇ ਨਵੰਬਰ ਮਹੀਨਾ ਹੈ, ਉਹਦੇ ਵਿੱਚ ਜਿਹੜਾ ਸਾਡੇ ਦੇਸ਼ ਦਾ ਕਾਨੂੰਨ ਆ, ਉਹ ਲਿਖ ਕੇ ਕੰਪਲੀਟ ਹੋ ਗਿਆ ਸੀ। ਉਹ ਤੋਂ 2 ਮਹੀਨੇ ਬਾਅਦ 1950 ਦੇ ਵਿੱਚ ਜਾ ਕੇ ਸਾਡਾ ਕਾਨੂੰਨ ਲਾਗੂ ਕੀਤਾ ਗਿਆ, 26 ਜਨਵਰੀ ਚੁਣੀ ਗਈ। ਸਭ ਬੋਲੋ ਹਾਲੇਲੂਇਆ। ਤੋ ਕੱਲ੍ਹ ਜਿਵੇਂ 26 ਜਨਵਰੀ, ਅਸੀਂ ਅੱਜ 25 ਨੂੰ ਮਨਾ ਦਿੱਤੀ ਆ ਔਰ ਪਰਮੇਸ਼ਵਰ ਤੁਹਾਨੂੰ ਇਹਨਾਂ ਸਾਰੀਆਂ ਗੱਲਾਂ ਤੇ ਇੱਕ ਵੱਡੀ ਬਰਕਤ ਦੇਵੇ। ਆਮੀਨ। ਜਦੋਂ ਕਿ ਸਾਡੇ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਹਾਲੇਲੂਇਆ। ਖੁਦਾਵੰਦ ਤੁਹਾਨੂੰ ਸਾਰਿਆਂ ਨੂੰ ਬਰਕਤ ਦੇਵੇ। ਔਰ ਜੋ ਚਰਚ ਦੇ ਵਿੱਚ ਸੈਲੀਬ੍ਰੇਸ਼ਨ ਕੀਤਾ ਗਿਆ, ਇਹ ਭਾਰਤ ਦੇਸ਼ ਲਈ, ਇੰਡੀਆ ਦੇ ਲਈ, ਜੋ ਸਾਨੂੰ ਅੱਜ ਦਾ ਦਿਨ ਜੋ ਸਾਨੂੰ ਪਰਮੇਸ਼ਰ ਦਿੱਤਾ, ਇਹਦੇ ਵਿੱਚ ਅਸੀਂ ਖੁਸ਼ੀਆਂ ਮਨਾਈਆਂ ਗਈਆਂ ਤੇ ਦੇਸ਼ ਵਾਸੀਆਂ ਲਈ ਪ੍ਰਾਰਥਨਾ ਵੀ ਕੀਤੀ ਗਈ ਹੈ। ਤੇ ਮੇਰੇ ਵੱਲੋਂ, ਮੇਰੀ ਟੀਮ ਵੱਲੋਂ, ਮੇਰੀ ਚਰਚ ਵੱਲੋਂ ਔਰ ਮੇਰੇ ਸੇਵਕਾਂ ਦੇ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਜੈ ਮਸੀਹ ਦੀ ਔਰ ਅੱਜ ਦੇ ਦਿਨ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਅੱਜ ਦਾ ਦਿਨ ਬੜਾ ਮਹੱਤਵਪੂਰਨ ਸੀ, ਜੋ 26 ਜਨਵਰੀ ਨੂੰ ਸਾਡੇ ਦੇਸ਼ ਦਾ ਕਾਨੂੰਨ ਲਾਗੂ ਕੀਤਾ ਗਿਆ। ਜਿਵੇਂ ਕਿ ਇਸ ਨੂੰ ਇਹਦੀ ਥੋੜ੍ਹੀ ਪਿੱਛੇ ਜਾਂਦੇ ਹਾਂ ਤੇ ਜਾਣਕਾਰੀ ਲੈਂਦੇ ਹਾਂ। ਇਹ 1949 ਦੇ ਵਿੱਚ ਨਵੰਬਰ ਮਹੀਨੇ ਦੇ ਵਿੱਚ ਸਾਡੇ ਦੇਸ਼ ਦਾ ਕਾਨੂੰਨ ਲਿਖਿਆ ਗਿਆ ਅਤੇ ਜਦ ਇਹਨੂੰ ਲਾਗੂ ਕੀਤਾ ਗਿਆ, ਉਹ 1950 ਸੀ, 26 ਜਨਵਰੀ ਨੂੰ ਲਾਗੂ ਕੀਤਾ ਗਿਆ। ਅਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਇਸ ਦੀ ਵਧਾਈ ਦਿੰਦਾ ਹਾਂ ਔਰ ਤੁਸੀਂ ਸਾਰੇ ਦੇਸ਼ ਆਜ਼ਾਦੀ ਦੇ ਔਰ ਇਸ ਕਾਨੂੰਨ ਦੇ ਵਧਾਈ ਦੇ ਪਾਤਰ ਹੋ ਔਰ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਕਿ ਪਰਮੇਸ਼ਵਰ ਤੁਹਾਡੇ ਤੇ ਔਰ ਸਾਡੇ ਪੂਰੇ ਦੇਸ਼ ਤੇ ਸ਼ਾਂਤੀ ਬਣਾਈ ਰੱਖੇ ਤੇ ਇਸ ਦੇਸ਼ ਲਈ ਸਾਡੇ ਭਵਨ ਵਿੱਚ, ਯਾਨੀ ਕਿ ਪ੍ਰਭੂ ਦੇ ਦਾਸ ਵੱਲੋਂ, ਮੇਰੀ ਵੱਲੋਂ ਵੀ, ਸਾਡੀ ਟੀਮ ਵੱਲੋਂ, ਸਾਰੇ ਵੱਲੋਂ ਪ੍ਰਾਰਥਨਾ ਕੀਤੀਆਂ ਗਈਆਂ। ਸਾਡੇ ਪ੍ਰਧਾਨ ਮੰਤਰੀ ਲਈ, ਰਾਸ਼ਟਰਪਤੀ ਲਈ, ਹੋਰ ਉੱਚੇ ਪਦ ਵਾਲਿਆਂ ਲਈ, ਜਿਵੇਂ ਬਾਈਬਲ ਸਾਨੂੰ ਸਿਖਾਉਂਦੀ ਆ ਰੋਮੀਓ ਦੀ, ਜਦੋਂ ਅਸੀਂ ਰੋਮੀਓ ਚ ਵੀ ਪੜ੍ਹਦੇ ਹਾਂ, ਚਾਹੇ ਅਸੀਂ ਪਹਿਲਾ ਤਿਮੋਥਿਉਸ ਦੂਸਰੇ ਅਧਿਆਇ ਨੂੰ ਦੀਆਂ ਪਹਿਲੀਆਂ ਦੋ ਆਇਤਾਂ ਨੂੰ ਪੜ੍ਹਦੇ ਹਾਂ, ਤੇ ਉੱਥੇ ਲਿਖਿਆ ਗਿਆ ਕਿ ਤੁਸੀਂ ਉੱਚੇ ਪਦ ਵਾਲਿਆਂ ਲਈ, ਅਧਿਕਾਰੀਆਂ ਲਈ, ਪ੍ਰਧਾਨਾਂ ਤੇ ਰਾਜਿਆਂ ਲਈ ਪ੍ਰਾਰਥਨਾ ਕਰੋ, ਤਾਂ ਜੋ ਦੇਸ਼ ਵਿੱਚ ਸੁੱਖ ਔਰ ਸ਼ਾਂਤੀ ਬਣੀ ਰਵੇ, ਤਾਂ ਜੋ ਸਭ ਮਿਲ ਜੁਲ ਕੇ ਜਿੰਨੇ ਵੀ ਧਰਮ ਦੇ ਲੋਕ ਨੇ, ਸਭ ਆਪਸ ਵਿੱਚ ਪਿਆਰ ਮੁਹੱਬਤ ਨਾਲ ਰਹਿਣ ਅਤੇ ਖੁਦਾਵੰਦ ਤੁਹਾਨੂੰ ਸਾਰਿਆਂ ਨੂੰ ਬਰਕਤ ਦੇਵੇ। ਸਾਡੇ ਭਵਨ ਵਿੱਚ ਅੱਜ ਪ੍ਰਾਰਥਨਾ ਕੀਤੀ ਗਈ ਤਾਂ ਜੋ ਸਾਡਾ ਦੇਸ਼ ਖੁਦਾ ਦੇ ਵਿੱਚ ਖੁਸ਼ਹਾਲ ਅਤੇ ਆਨੰਦ ਵਿੱਚ ਰਵੇ ਅਤੇ ਜਿਹੜੇ ਸਾਡੇ ਉੱਚੇ ਪਦ ਵਾਲੇ ਅਧਿਕਾਰੀ ਨੇ, ਉਹ ਵੀ ਸਹੀ ਫੈਸਲਾ ਲੈ ਕੇ ਅਤੇ ਪ੍ਰਭੂ ਦੇ ਕੰਮਾਂ ਨੂੰ ਸਹੀ ਤਰੀਕੇ ਨਾਲ ਕਰ ਸਕਣ। ਖੁਦਾਵੰਦ ਤੁਹਾਨੂੰ ਸਾਰਿਆਂ ਨੂੰ ਵੱਡੀ ਬਰਕਤ ਦੇਵੇ। ਮੈਂ ਪ੍ਰਭੂ ਦੇ ਦਾਸ ਸਾਰਿਆਂ ਨੂੰ ਬਰਕਤ ਦਿੰਦਾ ਹਾਂ। ਆਮੀਨ।